ਹਾਂਜੀ ਵੀਰ ਜੀ, ਸਾਨੂੰ ਆਪਣਾ ਨਾਮ ਦੱਸੋ ਜੀ ਕਿ ਤੁਸੀਂ।
ਮੇਰਾ ਨਾਮ ਹੈ ਜੀ ਬਲਜਿੰਦਰ ਸਿੰਘ ਸੋਹੀ, ਡਰਾਈਵਰ ਹਾਂ ਜੀ ਮੈਂ, ਤੇ ਆਪਣਾ ਨਵਾਂ ਸ਼ਹਿਰ ਡੀਪੂ ਹੈ ਜੀ ਪੰਜਾਬ ਰੋਡਵੇਜ। ਤੇ ਅਸੀਂ ਆ ਰਹੇ ਸੀ ਜਲੰਧਰ ਤੋਂ ਜੀ। ਸਾਡੇ ਕੋਲ ਪੰਦਰਾਂ ਵੀਹ ਸਵਾਰੀਆਂ ਦੇ ਤਕਰੀਬਨ ਦੇ ਵਿੱਚ ਸੀ। ਸੱਤ ਸੌ ਮਤਲਬ ਜਿਹੜੀ ਨਵੀਂ ਕਾਰ ਆਈ ਹੈ ਸਕਾਰਪੀਓ, ਉਹ ਸਕਾਰਪੀਓ ਦੇ ਨਾਲ ਮਤਲਬ ਆਪਸ ਵਿੱਚ ਹੀ ਤੇਜ਼ ਆ ਰਹੇ ਸੀ। ਬੋਲਟ ਮੋਟਰਸਾਈਕਲ ਵਾਲੇ ਨੇ ਕਾਰ ਵੱਲ ਤੱਕ ਤੇ ਤੇ ਕਾਰ ਵਾਲੇ ਨੇ ਮੇਰੇ ਵੱਲ ਗ- ਗੱਡੀ ਕਰ ਦਿੱਤੀ ਹੈ। ਕਾਰ ਆਪਣੀ ਕਾਰ ਆਪਣੀ ਕਰੀ ਹੋਈ ਸਰ ਜੀ, ਤਾਂ ਮੈਂ ਆਪਣੀ ਗੱਡੀ ਤੇ ਉਹਦੀ ਗੱਡੀ ਨਾਲ ਇੱਕ ਦੂਸਰੀ ਨਾਲ ਖਹਿਣ ਨਾਲੋਂ, ਟੱਚ ਹੋਣ ਨਾਲੋਂ ਬਚਾਉਣ ਖਾਤਰ ਮੈਂ ਆਪਣੀ ਗੱਡੀ ਫੁੱਟਪਾਥ ਸਾਈਡ ਇੰਨੀ ਕੁ ਲੈ ਕੇ ਗਿਆ ਕਿ ਫੁੱਟਪਾਥ ਤੱਕ ਦੇ ਬਰਾਬਰ ਰਹੇ, ਉੱਪਰ ਨਾ ਚੜੇ। ਤਾਂ ਇਸ ਦੇ ਕਾਰਨ ਮਾੜਾ ਮੋਟੇ ਦੇ ਨਾਲ ਇੱਧਰ ਉੱਧਰ ਜ਼ਿਆਦਾ ਹੋਣ ਕਾਰਨ ਫੁੱਟਪਾਥ ਤੇ ਚੜ ਗਈ ਜੀ, ਤੇ ਉਸ ਦੇ ਵਿੱਚ ਸਵਾਰੀਆਂ ਵੀ ਬਿਲਕੁਲ ਜਾਨੀ ਨੁਕਸਾਨ ਕੋਈ ਨਹੀਂ ਹੈਗਾ ਜੀ। ਉਹ ਉਤਰ ਕੇ ਦੂਸਰੀ ਗੱਡੀ ਦੇ ਵਿੱਚ ਚਾੜ ਦਿੱਤੀਆਂ ਗਈਆਂ ਨੇ, ਉਹ ਆਪਣੀ ਮੰਜ਼ਿਲ ਤੇ ਪਹੁੰਚ ਜਾਣਗੀਆਂ ਜੀ।
ਤੁਹਾਡੀ ਬੱਸ ਦੀ ਸਪੀਡ ਲਿਮਟ ਤੇ ਸੀ ਤਾਂ ਕਰਕੇ ਬਚਾਅ ਹੋ ਗਿਆ?
ਸ- ਹਾਂ ਜੀ ਹਾਂ, ਇਸ ਦੇ ਕਾਰਨ ਜਦੋਂ ਜੀ ਗੱਡੀ ਫੁੱਟਪਾਥ ਤੇ ਚੜੀ, ਮੈਂ ਉਸੇ ਵਕਤ ਬ੍ਰੇਕਾਂ ਬ੍ਰੇਕਾਂ ਦੀ ਮਦਦ ਲੈ ਕੇ ਤਾਂ ਮੈਂ ਗੱਡੀ ਰੋਕੀ ਤੇ ਆਪਦਾ ਸਟੀਅਰਿੰਗ ਆਪਦੇ ਹੱਥਾਂ ਦੇ ਜ਼ੋਰਾਂ ਨਾਲ ਫੜ ਕੇ ਫਿਰ ਕੰਟਰੋਲ ਕਰੀ ਜੀ। ਦੂਸਰੀ ਤਰਫ ਰੋਂਗ ਸਾਈਡ ਨਹੀਂ ਮੈਂ ਜਾਣ ਦਿੱਤੀ ਜੀ ਬੱਸ।
ਜੇ ਸੋਹੀ ਸਾਹਿਬ ਜੀ, ਜ਼ਿਆਦਾ ਤੇਜ਼ ਅਹ, ਹੁੰਦੀ ਬੱਸ ਦਾ ਹੋ ਸਕਦਾ ਜ਼ਿਆਦਾ ਨੁਕਸਾਨ ਹੋਣ।
ਜੇ ਜ਼ਿਆਦਾ ਤੇਜ਼ ਹੁੰਦੀ, ਸਾਡੀ ਲਿਮਟ ਤੋਂ ਬਾਹਰ ਡਰਾਈਵਰੀ ਲਾਈਨ ਕਰਦੇ ਜੀ ਅਸੀਂ, ਸਾਡੀ ਗੱਡੀਆਂ ਪਲਟ ਵੀ ਸਕਦੀਆਂ ਨੇ ਜੀ।
ਬਚਾਅ ਹੋ ਗਿਆ?
ਹਾਂਜੀ ਹਾਂਜੀ, ਬਚਾਅ ਹੋ ਗਿਆ ਜੀ।
ਇਹ ਵੀ ਬੱਸ ਦਾ ਵੀ ਡਰਾਈਵਰ ਨਾਲ ਗੱਲ ਕਰਦਾ ਨਾ, ਜਿਹੜਾ ਅਸੀਂ ਗੱਲ ਕੀਤੀ ਹੈ ਕਿ ਅਸੀਂ ਤਾਂ ਬਚਾਅ ਕਰਦਾ ਕਰ ਰਹੇ ਹਾਂ ਆਪਣੇ, ਉਹ ਥੋੜਾ ਬਹੁਤਾ ਨੁਕਸਾਨ ਹੋ ਗਿਆ, ਉਹਦੇ ਬਾਰੇ ਅਸੀਂ ਹੁਣ ਗੱਡੀ ਕੱਢ ਕੇ ਜਾ ਰਹੇ ਹਾਂ। ਧੰਨਵਾਦ। ਹਾਂਜੀ ਸਰ ਜੀ, ਸਾਨੂੰ ਇਹ ਦੱਸਿਆ ਜਾਵੇ ਕਿ ਜੇ ਕੋਈ ਹਾਦਸਾ ਵਾਪਰਿਆ, ਇਹ ਕਿਸ ਤਰ੍ਹਾਂ ਹੋਇਆ ਜੀ?
ਭਾਜੀ, ਇਹ ਜਲੰਧਰੋਂ ਚੰਡੀਗੜ੍ਹ ਲਈ ਬੱਸ ਜਾ ਰਹੀ ਸੀ। ਇਹਨਾਂ ਦੇ ਦੱਸਣ ਮੁਤਾਬਕ, ਡਰਾਈਵਰ ਸਾਹਿਬ ਦੇ ਦੱਸਣ ਮੁਤਾਬਕ, ਇਹ ਜਿਹੜੀ ਬੱਸ ਹੈ ਇਹਦੇ ਮੋਹਰੇ ਕੋਈ ਕਾਰ ਵਾਲਾ ਆ ਗਿਆ, ਫਿਰ ਇਹਨਾਂ ਨੇ ਡਿਵਾਈਡਰ ਤੇ ਚੜ ਗਈ ਇਹਨਾਂ ਤੋਂ ਬੱਸ।
ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਜੀ?
ਜਾਨੀ ਨੁਕਸਾਨ ਕੋਈ ਨਹੀਂ, ਪੰਦਰਾਂ ਸਵਾਰੀਆਂ ਸੀ, ਉਹ ਇਹਨਾਂ ਨੇ ਦੂਜੀ ਬੱਸ 'ਚ ਬਿਠਾਤੀਆਂ।
ਹੋਰ ਕੋਈ ਕੁਛ ਕਹਿਣਾ ਚਾਹੁੰਦੇ ਜੀ?
ਬਸ ਇਹੀ ਅਵੇਅਰਨੈਸ ਹੈ ਜੀ ਵੀ ਆਪਣੇ ਹਿਸਾਬ ਨਾਲ ਹੌਲੀ ਹੌਲੀ ਚੱਲਣ ਜੀ। ਸਾਰੇ ਲੋਕਾਂ ਨੂੰ ਇਹੀ ਬੇਨਤੀ ਹੈ, ਅਪੀਲ ਹੈ ਜੀ।
ਠੀਕ ਹੈ।